ਸਤਿ ਸ਼੍ਰੀ ਅਕਾਲ ਜੀ। ਹੋਰ ਪਿਆਰੇ ਬੱਚਿਓ, ਕੀ ਹਾਲ ਹੈ ਜੀ? ਸਾਰੇ ਬੱਚੇ ਠੀਕ ਠਾਕ ਹੋ ਜੀ? ਅੱਜ ਨਹੀਂ ਮੈਂ ਤੁਹਾਨੂੰ ਕੋਈ ਕਹਾਣੀ ਸੁਣਾਣੀ, ਨਾ ਜੀ ਨਾ, ਨਾ ਮੈਂ ਕਹਾਣੀ ਸੁਣਾਣੀ ਤੁਹਾਨੂੰ ਕੋਈ, ਨਾ ਅੱਜ ਤੁਹਾਤੋਂ ਕੋਈ ਬੁਝਾਰਤਾਂ ਪੁੱਛਣੀਆਂ। ਅੱਜ ਆਪਾਂ ਨੇ ਕੀ ਕਰਨਾ ਹੈ? ਅੱਜ ਮੈਂ ਤੁਹਾਨੂੰ ਥੋੜੇ ਜਿਹੇ ਤੁਹਾਤੋਂ ਸਵਾਲ ਪੁੱਛਾਂਗੀ ਤੇ ਥੋੜੇ ਜਿਹੇ ਤੁਸੀਂ ਜਵਾਬ ਦੇ ਦਿਓ। ਜਿਹਨੂੰ ਪਤਾ ਹੋਇਆ ਉਹ ਦੱਸ ਦਿਓ ਜ਼ਰੂਰ, ਠੀਕ ਹੈ? ਤੇ ਫਿਰ ਮੈਨੂੰ ਇਹ ਦੱਸੋ, ਗੁੜਤੀ ਸੁਣੀ ਕਦੇ? ਗੁੜਤੀ ਸ਼ਬਦ ਕੀ ਹੁੰਦਾ? ਗੁੜਤੀ ਪਤਾ ਹੈ? ਨਹੀਂ ਪਤਾ? ਤਾਂ ਫਿਰ ਸੁਣੋ ਧਿਆਨ ਨਾਲ। ਗੁੜਤੀ ਨੂੰ ਗੁੜਸੱਤੀ ਵੀ ਕਹਿ ਦਿੰਦੇ ਕਈ। ਜਦੋਂ ਬੱਚਾ ਹੁੰਦਾ ਹੈ ਨਾ, ਤਾਂ ਬੱਚੇ ਨੂੰ ਪੁਰਾਣੇ ਸਮੇਂ 'ਚ ਗੁੜ ਚਟਾਇਆ ਜਾਂਦਾ ਸੀ, ਤੇ ਅੱਜ ਕੱਲ ਬੱਚੇ ਦੇ ਮੂੰਹ ਨੂੰ ਸ਼ਹਿਦ ਲਾ ਦਿੰਦੇ ਆ। ਆਪਾਂ ਪਤਾ ਕੀ ਕਹਿੰਦੇ ਹੁੰਦੇ, ਸਾਡੀ ਧਾਰਨਾ ਬਣੀ ਹੋਈ ਆ ਪੁਰਾਣੇ ਬਜ਼ੁਰਗਾਂ ਦੀ ਵੀ ਉਹ ਬੰਦਾ ਬੱਚੇ ਨੂੰ ਗੁੜਤੀ ਦੇਵੇ ਜਿਹਦਾ ਸੁਭਾਅ ਬਹੁਤ ਚੰਗਾ ਹੁੰਦਾ। ਉਹਨੂੰ ਕਿਹਾ ਜਾਂਦਾ ਸੀਗਾ ਵੀ ਭਾਈ ਤੂੰ ਗੁੜਤੀ ਦੇ ਤਾਂ ਕਿ ਸਾਡਾ ਬੱਚਾ ਜਿਹੜਾ ਤੇਰੇ ਵਰਗਾ ਹੀ ਹੋਵੇ। ਇਹ ਕੋਈ ਵਿਗਿਆਨਿਕ ਤੱਥ ਤਾਂ ਇਹਦੇ ਵਿੱਚ ਹੈ ਨਹੀਂ, ਪਰ ਜਿਹੜਾ ਸਾਡਾ ਸੱਭਿਆਚਾਰ ਆ, ਰੀਤੀ ਰਿਵਾਜ ਹੈ, ਉਹਦੇ ਅਨੁਸਾਰ ਗੁੜਤੀ ਦਿੱਤੀ ਜਾਂਦੀ ਬੱਚੇ ਨੂੰ। ਸੋ ਬੱਚਿਓ, ਕਿੰਨਾ ਵਧੀਆ ਲੱਗਦਾ ਹਨਾ? ਦੇਖੋ ਕਿੰਨੇ ਸੋਹਣੇ ਆਪਾਂ ਮੋਹ ਦੀਆਂ ਤੰਦਾਂ ਦੇ ਵਿੱਚ ਬੰਨੇ ਹੋਏ ਆ, ਵੀ ਆਪਾਂ ਕਹਿੰਦੇ ਵੀ ਗੁੜਤੀ ਦੇਣੀ ਬੱਚੇ ਨੂੰ। ਜਦੋਂ ਜਿਹੜਾ ਬੱਚਾ ਨਵਾਂ ਆਂਦਾ ਘਰ ਦੇ ਵਿੱਚ, ਉਹ ਤਾਂ ਵੈਸੇ ਹੀ ਰੌਣਕ ਲੈ ਕੇ ਆਂਦਾ ਹੈ। ਪਹਿਲਾਂ ਤਾਂ ਆਪਾਂ ਬੱਚੇ ਨੂੰ ਗੁੜਤੀ ਦਿੰਦੇ ਆ। ਫਿਰ ਇੱਕ ਗੱਲ ਹੋਰ ਦੱਸੋ ਹੁਣ ਮੈਨੂੰ, ਤੁਸੀਂ ਦੇਖਿਆ ਹੋਣਾ ਜਦੋਂ ਬੱਚਾ ਹੁੰਦਾ ਹੈ ਨਾ, ਤਾਂ ਜਿਹੜੇ ਘਰ ਦੇ ਵਿੱਚ ਨਵਾਂ ਬੱਚਾ ਆਂਦਾ ਹੈ, ਉੱਤੇ ਦਰਵਾਜ਼ਿਆਂ ਦੇ ਉੱਤੇ ਅੰਬ ਜਾਂ ਨਿੰਮ ਦੇ ਪੱਤੇ ਬੰਨੇ ਹੁੰਦੇ ਆ। ਹੁਣ ਇਹ ਦੱਸੋ ਕਿਉਂ ਬੰਨੇ ਹੁੰਦੇ ਆ? ਦੱਸੋ ਦੱਸੋ, ਸ਼ਾਬਾਸ਼। ਪਤਾ ਹੈ? ਨਹੀਂ ਪਤਾ? ਤੇ ਫਿਰ ਸੁਣੋ, ਪੁਰਾਣੇ ਸਮੇਂ ਦੇ ਵਿੱਚ ਸਰੀਂਹ ਇੱਕ ਦਰਖਤ ਹੈ ਹਨਾ, ਸਰੀਂਹ ਦੇ ਪੱਤੇ ਬੰਨ੍ਹਦੇ ਸੀਗੇ ਪੁਰਾਣੇ ਸਮੇਂ ਦੇ ਵਿੱਚ, ਔਰ ਹੁਣ ਉਹ ਦਰਖਤ ਬਹੁਤ ਘਟ ਗਏ, ਸਰੀਂਹ ਦੇ ਦਰਖਤ ਨਹੀਂ ਮਿਲਦੇ ਕਿਤੇ। ਅੰਬ ਦੇ ਤੇ ਨਿੰਮ ਦੇ ਪੱਤੇ ਬੰਨਣ ਲੱਗ ਗਏ। ਇਹਦਾ ਲੌਜਿਕ ਕੀ ਹੈ? ਕਹਿੰਦੇ ਵੀ ਜਦੋਂ ਨਾ ਨਿੰਮ ਦੇ ਨਾਲ ਹਵਾ ਛੂ ਕੇ ਅੰਦਰ ਜਾਂਦੀ ਹੈ, ਕਮਰੇ 'ਚ ਜਾਂਦੀ ਹੈ, ਤਾਂ ਅੰਦਰ ਮਾਂ ਤੇ ਬੱਚਾ, ਉਹਨਾਂ ਦੇ ਲਈ ਉਹ ਜਿਹੜੀ ਹਵਾ ਹੁੰਦੀ ਹੈ ਸ਼ੁੱਧ ਹੋ ਜਾਂਦੀ ਆ, ਉਹ ਬਹੁਤ ਵਧੀਆ ਮੰਨੀ ਜਾਂਦੀ ਹੈ, ਇਸ ਲਈ ਬੰਨ੍ਹਦੇ ਸੀ ਪੁਰਾਣੇ ਸਮਿਆਂ ਦੇ ਵਿੱਚ। ਪਰ ਹੁਣ ਹੁਣ ਤਾਂ ਘਰਾਂ ਦੇ ਵਿੱਚ ਆਪਾਂ ਏਸੀ ਲਾਏ ਹੋਏ, ਕੂਲਰ ਲਾਏ ਹੋਏ, ਪੱਖੇ ਲਾਏ ਹੋਏ, ਵਿਚਾਰੀ ਹਵਾ ਤਰਸਦੀ ਰਹਿੰਦੀ ਆ ਦਰਵਾਜ਼ੇ ਅੰਦਰ ਲੰਘਣ ਲਈ, ਹਨਾ, ਜਾਂਦੀ ਨਹੀਂ ਅੰਦਰ। ਤੇ ਇਹ ਬੰਨ੍ਹਦੇ ਹੁੰਦੇ ਸੀ ਤੀਜੇ ਜਾਂ ਪੰਜਵੇਂ ਦਿਨ ਜਦੋਂ ਬੱਚਾ ਹੁੰਦਾ ਹੈ। ਦੇਖੋ ਕਿੰਨੇ ਸੋਹਣੇ ਸਾਡੇ ਰੀਤੀ ਰਿਵਾਜ, ਸੋਹਣੇ ਲੱਗਦੇ ਆ, ਪਤਾ ਹੋਣਾ ਚਾਹੀਦਾ ਸਾਨੂੰ। ਇਹਨਾਂ ਦੇ ਨਾਲ ਬਹੁਤ ਸਾਰੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ।
ਹਨਾ? ਸਾਡੀਆਂ ਆਪਣੀਆਂ ਜਿਹੜੀਆਂ ਚੀਜ਼ਾਂ ਛੋਟੇ ਛੋਟੇ ਸਾਨੂੰ ਖੁਸ਼ੀ ਦਿੰਦੀਆਂ ਐ, ਸਾਰਿਆਂ ਨੂੰ ਖੁਸ਼ੀ ਦਿੰਦੀਆਂ ਐ, ਸਾਡੇ ਲਈ ਖੁਸ਼ੀ ਦਾ ਸਬੱਬ ਬਣਦੀਆਂ ਐ, ਉਹ ਹਮੇਸ਼ਾ ਚੰਗੀਆਂ ਹੁੰਦੀਆਂ, ਚਾਹੇ ਉਹਦਾ ਕੋਈ ਵਿਗਿਆਨਿਕ ਤੱਥ ਹੋਵੇ, ਲੋਜਿਕ ਹੋਵੇ, ਚਾਹੇ ਨਾ, ਪਰ ਸਾਡੀ ਜਿਹੜੀ ਮਨ ਨੂੰ ਖੁਸ਼ੀ ਮਿਲਦੀ ਹੈ, ਸੰਤੁਸ਼ਟੀ ਮਿਲਦੀ ਹੈ, ਉਹਦੇ ਅੱਗੇ ਤਾਂ ਕੋਈ ਹੋਰ ਗੱਲ ਹੀ ਨਹੀਂ ਰਹਿ ਜਾਂਦੀ। ਅੱਛਾ, ਹੁਣ ਮੈਨੂੰ ਇੱਕ ਗੱਲ ਹੋਰ ਦੱਸੋ, ਤੜਾਗੀ ਵੀ ਬੰਨ੍ਹਦੇ ਆ ਬੱਚਿਆਂ ਦੇ, ਦੇਖੀਆਂ ਹੋਣੀਆਂ ਤੁਸੀਂ, ਤੁਹਾਡੇ ਵੀ ਬੰਨੀਆਂ ਹੋਣੀਆਂ ਪੱਕਾ ਤੁਹਾਡੀ ਦਾਦੀ ਮੰਮਾ ਨੇ, ਮੰਮਾ ਨੇ, ਹਨਾ? ਤੁਹਾਡੇ ਘਰ ਦੇ ਵਿੱਚ ਛੋਟੇ ਭੈਣ ਭਰਾ ਏ ਜਿਹੜੇ, ਤੁਹਾਡੇ ਛੋਟੇ ਭਰਾ ਏ, ਛੋਟੇ ਬੱਚੇ ਆ, ਚਾਚਿਆਂ ਦੇ ਬੱਚੇ, ਮਾਮਿਆਂ ਦੇ, ਭੂਆ ਦੇ ਜਾਂ ਹੋਰ ਮਾਸੀਆਂ ਦੇ ਬੱਚੇ, ਜਿਨ੍ਹਾਂ ਨਾਲ ਅਸੀਂ ਖੇਡਦੇ ਆ, ਦੇਖਣ ਜਾਂਦੇ, ਕਹਿੰਦੇ ਸਾਡੇ ਨਵਾਂ ਕਾਕਾ ਆਇਆ, ਉਹਨਾਂ ਦੇ ਤੜਾਗੀ ਤੁਸੀਂ ਜ਼ਰੂਰ ਦੇਖੀ ਹੋਣੀ ਬੰਨੀ ਵੀ। ਕਿੱਥੇ ਬੰਨ੍ਹਦੇ ਆ? ਲੱਕ ਤੇ ਬੰਨ੍ਹਦੇ ਆ। ਕੀ ਹੁੰਦੀ ਤੜਾਗੀ? ਪਤਾ ਕੀ ਹੁੰਦੀ ਆ? ਕਾਲਾ ਧਾਗਾ ਹੁੰਦਾ ਏ। ਕਾਲੇ ਧਾਗੇ ਦੇ ਵਿੱਚ ਕੀ ਪਾਇਆ ਹੁੰਦਾ ਏ? ਮਣਕੇ ਪਾਏ ਹੁੰਦੇ ਆ। ਹੋਰ ਕੀ ਪਾਇਆ ਹੁੰਦਾ ਏ? ਮਣਕੇ, ਘੁੰਗਰੂ। ਤੇ ਜਦੋਂ ਬੱਚਾ ਹੱਥ ਪੈਰ ਮਾਰਦਾ ਏ, ਪੂਰਾ ਲੱਕ ਹਿਲਾਉਂਦਾ ਏ, ਹਿੱਲਦਾ ਜੁਲਦਾ ਏ, ਤਾਂ ਜਿਹੜੀ ਉਹਦੀਆਂ ਛਣਕਣਿਆਂ ਦੀ ਆਵਾਜ਼ ਆਉਂਦੀ ਹੈ, ਉਹ ਬਹੁਤ ਸੋਹਣੀ ਲੱਗਦੀ ਸਾਰਿਆਂ ਨੂੰ। ਸੋ ਤੜਾਗੀ ਵੀ ਸਾਡਾ ਇੱਕ ਬਹੁਤ ਵਧੀਆ ਰਿਵਾਜ਼ ਹੈ ਬੱਚਿਆਂ ਦੇ ਤੜਾਗੀ ਬੰਨਣ ਦਾ। ਅੱਛਾ, ਹੁਣ ਤਾਂ ਕੀ ਕੀ ਹੋ ਗਿਆ? ਗੁੜਤੀ ਹੋ ਗਈ, ਆ ਨਿੰਮ ਬੰਨਣਾ ਹੋ ਗਿਆ ਦਰਵਾਜ਼ਿਆਂ ਦੇ ਨਾਲ, ਤੜਾਗੀ ਵੀ ਹੋ ਗਈ। ਹੁਣ ਕੀ ਰਹਿ ਗਿਆ? ਹੋਰ ਕੀ ਹੁੰਦਾ ਏ? ਭੇਲੀ ਲੈ ਕੇ ਜਾਣਾ। ਹੁਣ ਤੁਸੀਂ ਕਹਿਣਾ ਭੇਲੀ ਕੀ ਹੁੰਦੀ ਆ? ਦੱਸੋ ਬਈ, ਸੁਣਿਆ ਕਦੇ ਭੇਲੀ ਕੀ ਹੁੰਦੀ ਆ? ਭੇਲੀ ਹੁੰਦਾ ਗੁੜ। ਗੁੜ ਦਾ ਜਿਹੜੇ ਡਲੇ ਹੁੰਦੇ ਨਾ ਬੜੇ ਬੜੇ, ਉਹਨਾਂ ਨੂੰ ਭੇਲੀ ਕਹਿੰਦੇ ਸੀ। ਜਦੋਂ ਬੱਚਾ ਹੁੰਦਾ ਸੀ, ਜੇ ਤਾਂ ਬੱਚਾ ਦਾਦਕਿਆਂ ਦੇ ਹੋਇਆ ਜਾਂ ਨਾਨਕਿਆਂ ਦੇ ਹੋਇਆ, ਉਦੋਂ ਕੀ ਕਰਦੇ ਸੀ? ਜੇ ਤਾਂ ਨਾਨਕੇ ਘਰ ਬੱਚਾ ਹੋਇਆ, ਫਿਰ ਦਾਦਕੇ ਭੇਲੀ ਲੈ ਕੇ ਜਾਂਦੇ ਸੀ। ਭੇਲੀ ਦੇ ਵਿੱਚ ਬੱਚੇ ਲਈ ਕੱਪੜੇ ਹੁੰਦੇ ਸੀ, ਗੁੜ ਹੁੰਦੇ ਸੀ, ਪਤਾਸੇ ਤੇ ਮਠਿਆਈ, ਲੱਡੂ। ਫਿਰ ਉਹ ਵੰਡਦੇ ਸੀ ਸਾਰੇ ਵਿਹੜੇ ਦੇ ਵਿੱਚ, ਹਨਾ, ਆਪਣੇ ਗੁਆਂਢੀਆਂ ਨੂੰ, ਸਾਰਿਆਂ ਨੂੰ ਖੁਸ਼ੀ ਸਾਂਝੀ ਕਰਦੇ ਸੀ ਵੀ ਸਾਡੇ ਘਰ ਇੱਕ ਨਵਾਂ ਮਹਿਮਾਨ ਆਇਆ, ਨਵਾਂ ਬੱਚਾ ਆਇਆ। ਜੇ ਦਾਦਕਿਆਂ ਦੇ ਹੋਵੇ ਨਾਨਕੇ ਲੈ ਕੇ ਆਉਂਦੇ ਸੀ, ਜੇ ਨਾਨਕਿਆਂ ਦੇ ਬੱਚਾ ਹੁੰਦਾ ਸੀ ਫਿਰ ਦਾਦਕੇ ਲੈ ਕੇ ਜਾਂਦੇ ਸੀ। ਤੇ ਉਸ ਤੋਂ ਬਾਅਦ ਹੋ ਗਈ ਪੰਜੀਰੀ। ਪੰਜੀਰੀ ਦਾ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਹਨਾ? ਪਤਾ ਸਾਰਿਆਂ ਨੂੰ? ਜਦੋਂ ਬੱਚਾ ਹੁੰਦਾ ਸੀ ਨਾ ਨਵਾਂ, ਉਦੋਂ ਮਾਂ ਨੂੰ ਪੰਜੀਰੀ ਰਲਾ ਕੇ ਦਿੰਦੇ ਹੁੰਦੇ ਸੀ। ਪਹਿਲਾਂ ਤਾਂ ਜਿਹੜੀਆਂ ਉਹਨਾਂ ਦੇ ਬੱਚੇ ਦੀ ਜਾਂ ਤਾਂ ਕਈ ਵਾਰ ਨਾਨਕੇ ਲੈ ਜਾਂਦੇ ਸੀ ਪੰਜੀਰੀ ਰਲਾ ਕੇ, ਜੇ ਦਾਦਕੇ ਘਰ 'ਚ ਹੁੰਦਾ ਸੀ ਬੱਚਾ, ਜਾਂ ਦਾਦਕੇ ਰਲਾ ਕੇ ਦੇ ਦਿੰਦੇ ਸੀ ਪੰਜੀਰੀ। ਉਹਦੇ ਵਿੱਚ ਅਜਵੈਨ ਹੁੰਦਾ ਸੀ, ਗੁੜ, ਬਦਾਮ, ਦਾਖਾਂ, ਕਾਫੀ ਕੁਛ ਪਾਇਆ ਹੁੰਦਾ ਸੀਗਾ। ਉਹ ਪੰਜੀਰੀ ਫਿਰ ਗੁਆਂਢ 'ਚ ਵੀ ਵੰਡਦੇ ਸੀ, ਗੁਆਂਢੀਆਂ ਨੂੰ ਵੀ ਮੂੰਹ ਮਿੱਠਾ ਕਰਾਉਂਦੇ ਸੀ, ਪੰਜੀਰੀ ਦਾ ਸਵਾਦ ਦਿਖਾਉਂਦੇ ਸੀ ਵੀ ਭਾਈ ਲੋ ਤੁਸੀਂ ਵੀ ਖਾ ਕੇ ਦੇਖੋ। ਵਿੱਚ ਦੇਸੀ ਘਿਓ ਵੀ ਪਾਇਆ ਹੁੰਦਾ ਸੀਗਾ। ਤਾਕਤਵਰ ਚੀਜ਼ ਹੁੰਦੀ ਸੀ ਪੰਜੀਰੀ, ਕਿਉਂਕਿ ਮਾਂ ਨੇ ਬੱਚੇ ਨੂੰ ਦੁੱਧ ਪਿਲਾਉਣਾ ਹੁੰਦਾ ਆਪਣਾ, ਹਨਾ, ਛੋਟੇ ਜਿਹੇ ਬੱਚੇ ਨੂੰ, ਕਾਕੇ ਨੂੰ, ਨਿੱਕੂ ਜਿਹੇ ਨੂੰ, ਹਨਾ, ਤਾਂ ਫਿਰ ਮਾਂ ਨੂੰ ਦਿੰਦੇ ਆ ਪੰਜੀਰੀ ਤਾਂ ਕਿ ਮਾਂ ਦੀ ਜਿਹੜੀ ਤਾਕਤ ਹੈ, ਊਰਜਾ ਏ, ਉਹ ਦੁਬਾਰਾ ਵਾਪਸ ਆਵੇ, ਹਨਾ, ਸਿਹਤਮੰਦ ਰਹੇ ਬੱਚਾ ਵੀ ਤੇ ਮਾਂ ਵੀ। ਜੋ ਮਾਂ ਨੇ ਖਾਣਾ ਉਹੀ ਬੱਚੇ ਨੂੰ ਲੱਗਦਾ ਹੈ ਨਾ।
ਤੇ ਉਸ ਤੋਂ ਬਾਅਦ ਹੁੰਦਾ ਸੀ ਸ਼ੂਸ਼ਕ। ਹੁਣ ਤੁਸੀਂ ਕਹਿਣਾ ਸ਼ੂਸ਼ਕੜਾ ਕੀ ਹੁੰਦਾ ਹੈ? ਸ਼ੂਸ਼ਕੜਾ ਪਤਾ ਕੀ ਹੁੰਦਾ ਹੈ? ਸ਼ੂਸ਼ਕੜਾ ਹੁੰਦਾ ਏ ਵੀ ਜਦੋਂ ਜਿਹੜੇ ਘਰ ਬੱਚਾ ਹੋਇਆ ਨਾ, ਨਾਨਕੇ ਫਿਰ ਲੈ ਕੇ ਜਾਂਦੇ ਸੀ ਆਪਣੀ ਬੇਟੀ ਲਈ, ਆਪਣੇ ਦੋਹਤੇ ਲਈ ਉਹ ਲੈ ਕੇ ਜਾਂਦੇ ਹੁੰਦੇ ਸੀਗੇ। ਟਰੰਕ ਦੇ ਵਿੱਚ ਥੋੜ੍ਹੇ ਜਿਹੇ ਕੱਪੜੇ ਲੈ ਜਾਂਦੇ ਸੀਗੇ ਦੋਹਤੇ ਲਈ, ਕੁੜੀ ਲਈ, ਤੇ ਹੋਰ ਥੋੜ੍ਹੀਆਂ ਬਹੁਤੀਆਂ ਜ਼ਰੂਰਤ ਦੀਆਂ ਚੀਜ਼ਾਂ ਲੈ ਜਾਂਦੇ ਸੀ। ਨਾਲ ਫਿਰ ਪਤਾਸੇ ਲੱਡੂ ਵੀ ਲੈ ਕੇ ਜਾਂਦੇ ਸੀਗੇ, ਹਨਾ, ਸਮਾਨ ਲੈ ਕੇ ਜਾਂਦੇ ਸੀ। ਇਹ ਹੁੰਦਾ ਸ਼ੂਸ਼ਕੜਾ, ਜਿਹਦੇ 'ਚ ਧੀ ਭੈਣ ਨੂੰ ਕੁਝ ਨਾ ਕੁਝ ਦਿੰਦੇ ਆ ਉਹਦੇ ਪੇਕੇ, ਮਾਪੇ ਦਿੰਦੇ ਆ। ਤੇ ਧੀਆਂ ਵੀ ਹਮੇਸ਼ਾ ਦੇਖਦੀ ਹੁੰਦੀ ਸੀ ਆਪਣੇ ਮਾਪਿਆਂ ਵੱਲ ਨੂੰ ਵੀ ਸਾਡੇ ਮਾਪਿਆਂ ਨੇ ਆਉਣਾ ਏ, ਸਾਡੇ ਬੱਚੇ ਦਾ ਚਾਅ ਕਰਨਾ ਏ ਉਹਨਾਂ ਨੇ, ਉਹਨਾਂ ਨੇ ਬਹੁਤ ਚਾਅ ਕੀਤਾ ਸਾਡਾ, ਤੇ ਉਹ ਛੋਟਾ ਜਿਹਾ ਸਮਾਨ ਲੈ ਕੇ ਆਉਂਦੇ ਹੁੰਦੇ ਸੀ, ਇਹਨੂੰ ਸ਼ੂਸ਼ਕੜਾ ਕਹਿੰਦੇ ਸੀ। ਸੋ ਬੱਚਿਓ, ਜਿਹੜੇ ਰੀਤੀ ਰਿਵਾਜ ਹੈ, ਇਹਨਾਂ ਦੇ ਨਾਲ ਸਾਡੀਆਂ ਭਾਵਨਾਵਾਂ ਜੁੜੀਆਂ ਹੋਈਆਂ। ਕਈ ਵਾਰ ਸਾਨੂੰ ਉਹ ਵੀ ਲੱਗਦਾ ਵੀ ਲੈ ਜ਼ਰੂਰੀ ਖਰਚਾ ਕਰਵਾਉਣਾ ਕਿਸੇ ਦਾ ਜਾਂ ਕਿਆ ਬੇਟਾ, ਪਰ ਇਹ ਹੈ ਵੀ ਇਹ ਇੱਕ ਪਿਆਰ ਹੁੰਦਾ ਹੈ। ਇਹ ਜ਼ਰੂਰੀ ਥੋੜ੍ਹੀ ਵੀ ਅਸੀਂ ਬਹੁਤ ਜ਼ਿਆਦਾ ਖਰਚਾ ਕਰਨਾ ਹੈ, ਆਪਾਂ ਥੋੜ੍ਹੀ ਬਹੁਤੀਆਂ ਚੀਜ਼ਾਂ ਨਾਲ ਵੀ ਆਪਾਂ ਪਿਆਰ ਵੰਡ ਸਕਦੇ ਆ, ਹਨਾ। ਸੋ ਬੱਚਿਓ, ਇਹਨਾਂ ਚੀਜ਼ਾਂ ਨੂੰ, ਇਹਨਾਂ ਰੀਤੀ ਰਿਵਾਜਾਂ ਨੂੰ, ਇਹ ਸਾਡਾ ਹਿੱਸਾ ਹੈ, ਸਾਡੇ ਜੀਵਨ ਦਾ ਹਿੱਸਾ, ਸਾਡੇ ਸੱਭਿਆਚਾਰ ਦਾ ਹਿੱਸਾ, ਇਹਨਾਂ ਨੂੰ ਵੀ ਧਿਆਨ 'ਚ ਰੱਖਣਾ ਬਹੁਤ ਜ਼ਰੂਰੀ ਹੈ। ਯਾਦ ਰੱਖਿਆ ਕਰੋ, ਠੀਕ ਹੈ ਜੀ। ਤੇ ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ ਕੋਈ ਵਧੀਆ ਜਿਹੀ ਜਾਣਕਾਰੀ, ਕਹਾਣੀ ਜਾਂ ਬੁਝਾਰਤਾਂ ਲੈ ਕੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।